Congress party, Sardar Sukhpal Singh Khaira, Congress party. ਸੋ ਮੈਂ ਬੇਨਤੀ ਕਰਾਂਗਾ ਸਰਦਾਰ
ਇੱਕ ਮੇਰੀ ਬੇਨਤੀ ਆ, ਇੱਥੋਂ ਦਾ ਜਿਹੜਾ ਐਮਐਲਏ ਆ ਸੋਹਲ, ਇਹਦੇ ਆਲੇ ਦੁਆਲੇ ਦੋ ਤਿੰਨ ਜਾਣੇ ਨੇ, ਇਹਨਾਂ ਨੇ ਲੁੱਟ ਮਚਾ ਛੱਡੀ ਆ, ਪਰਚੇ ਝੂਠੇ ਆ। 38 ਸੋਹਲ ਤੋਂ ਸਾਡਾ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਝਬਾਲ ਤਸਵੀਰ ਸਿੰਘ ਦੇ ਝੂਠਾ ਪਰਚਾ, ਉਹਨਾਂ ਦੇ ਸਰਪੰਚ ਜਗਜੀਤ ਦੇ ਝੂਠਾ ਪਰਚਾ, ਪੱਧਰੀ ਵਾਲੇ ਦਿਲਬਾਗ ਸਿੰਘ ਸਰਪੰਚ ਦੇ ਝੂਠੇ ਪਰਚੇ, 5-6 ਗਰੀਬ ਬੰਦੇ ਦੇ ਉੱਤੇ। ਖਹਿਰਾ ਸਾਹਿਬ, ਜਿੱਦਣ ਤੁਹਾਡੀ ਸਰਕਾਰ ਆ ਗਈ, ਇੱਕ ਮਹੀਨਾ ਮੈਨੂੰ ਦੇ ਦਿਓ ਜੇ, ਸਿਰਫ ਇੱਕੋ ਮਹੀਨਾ, ਪਹਿਲਾ ਮਹੀਨਾ ਹੀ ਇਹ ਟੰਗਣੇ ਜੇ। ਇੱਥੇ ਅਸੀਂ ਕਿਸੇ ਨੂੰ ਜੇ ਵੜਨ ਦੇਣਾ ਇਹਨਾਂ ਨੂੰ। 5 ਸਾਲ ਪੰਜਾਬ ਛਡਾਉਣਾ ਜੇ ਅਸੀਂ ਪੰਜਾਬ। ਜਿਹੜੀਆਂ ਧਾਰਾਂ ਝੂਠੀਆਂ ਜਿਹੜੇ ਐਸਐਚਓ ਨੇ ਲਾਈਆਂ ਨੇ, ਉਸੇ ਐਸਐਚਓ ਨੂੰ ਡਿਸਮਿਸ ਕਰਕੇ ਉਹੀ ਧਾਰਾ ਉੱਤੇ ਲਵਾਉਣੀਆਂ ਜੇ ਅਸੀਂ, ਤੇ ਤੁਸੀਂ ਹੱਥ ਰੱਖਿਓ ਜੇ ਛੋਟੇ ਭਰਾ ਤੇ। ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਤੇ ਸਾਰੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕੀ ਸੀਗਾ ਕਿ ਕਿਰਨਜੀਤ ਸਿੰਘ ਜੀ ਮਿੱਠਾ ਸਾਡੇ ਸਟੇਟ ਦੇ ਕਾਂਗਰਸ ਦੇ ਕਿਸਾਨਾਂ ਦੇ ਵਿੰਗ ਦੇ ਪ੍ਰੈਜ਼ੀਡੈਂਟ ਨੇ। ਇਹਨਾਂ ਨੇ ਅੱਜ ਮੀਟਿੰਗ ਆਰਗੇਨਾਈਜ਼ ਕੀਤੀ ਜਿਹੜੇ ਕਿਸਾਨਾਂ ਦੇ ਮਸਲੇ ਦਾ ਹਾਨੀ ਪੰਜਾਬ 'ਚ, ਕਿ ਖਾਸ ਤੌਰ ਤੇ ਮੈਂ ਲੋਕਾਂ ਨੂੰ ਇਹ ਸਮਝਾਇਆ ਕਿ ਪਹਿਲਾਂ ਪਹਿਚਾਨ ਕਰੋ ਕਿ ਤੁਹਾਡੇ ਪੰਜਾਬ ਦੇ ਦੁਸ਼ਮਣ ਕੌਣ ਨੇ। ਆਪਾਂ ਸਾਰੇ ਜਾਣਦੇ ਕਿ ਬੀਜੇਪੀ ਨੇ ਕਿਸਾਨਾਂ ਦੇ ਜਜ਼ਬਾਤਾਂ ਨੂੰ 2020-21 ਵਿੱਚ ਸਵਾ ਸਾਲ ਰੌਂਦਿਆ ਔਰ ਉਹਨਾਂ ਦੀ ਕੋਈ ਗੱਲ ਨਹੀਂ ਮੰਨੀ। ਆ ਜਿਹੜਾ ਹੁਣ ਕਿਸਾਨਾਂ ਦਾ ਅੰਦੋਲਨ ਖਦੇੜਿਆ ਗਿਆ, ਇਹ ਬਿਲਕੁਲ ਬੀਜੇਪੀ ਦੇ ਆਦੇਸ਼ਾਂ ਤੇ ਭਗਵੰਤ ਮਾਨ ਨੇ ਫੁੱਲ ਚੜਾਏ ਨੇ। ਔਰ ਇਹ ਗੱਲ ਦਾ ਤਸਦੀਕ ਹੁੰਦੀ ਜਦੋਂ ਹੋਮ ਮਿਨਿਸਟਰ ਸਾਡੇ ਪਾਰਲੀਮੈਂਟ 'ਚ ਬੋਲਦੇ ਨੇ, ਕਹਿੰਦੇ ਨੇ ਕਿ हमारी सरकार पंजाब में नहीं है, लेकिन फिर भी कुछ लोग वहाँ हमने एनएसए लगा करके डिब्रूगढ़ असम की जेल में भेज दिया। That means NSA ਵੀ ਉਹਨਾਂ ਨੇ ਲਗਵਾਈ ਔਰ ਕਿਸਾਨਾਂ ਦਾ ਜਿਸ ਢੰਗ ਨਾਲ ਅੰਦੋਲਨ ਖਦੇੜਿਆ ਗਿਆ, ਪੀਲਾ ਪੰਜਾ ਚਲਾ ਕੇ, ਬੁਲਡੋਜ਼ਰ ਚਲਾ ਕੇ, 100 ਕਰੋੜ ਦਾ ਸਮਾਨ ਖੁਰਦ-ਬੁਰਦ ਆ ਔਰ ਟਰਾਲੀਆਂ ਜਿਹੜੀਆਂ ਨੇ ਮਾਲਵੇ ਦੇ ਵਿੱਚ ਇਹਨਾਂ ਦੇ ਐਮਐਲਏਆਂ ਦੇ ਨਜ਼ਦੀਕੀ ਸਰਪੰਚਾਂ ਦੇ ਘਰਾਂ ਚੋਂ ਮਿਲੇ, ਇਹ ਅੱਜ ਇਹਨਾਂ ਦਾ ਨਾਮ ਟਰਾਲੀ ਚੋਰ ਪੈ ਗਿਆ। ਸੋ ਕਿਸਾਨਾਂ ਦੀ ਬੇਸਿਕਲੀ ਦੁਰਦਸ਼ਾ ਕੀਤੀ ਜਿਹੜੀ ਭਗਵੰਤ ਨੇ, ਇਹ ਬੀਜੇਪੀ ਔਰ ਆਮ ਆਦਮੀ ਪਾਰਟੀ ਦਾ ਪਰਦਾਫਾਸ਼ ਹੋਇਆ ਵਾ ਔਰ ਉਹਨਾਂ ਦੇ ਕਹਿਣ ਤੇ ਹੋਇਆ, ਜੋ ਕਿ ਪ੍ਰੋਬੇਬਲੀ ਕੇਜਰੀਵਾਲ ਨੂੰ ਉਹਨਾਂ ਨੇ ਇੰਨਾ ਕੁ ਡਰਾ ਲਿਆ, ਚਾਲੂ ਕਰ ਲਿਆ because of Sheesh Mahal, ਸ਼ਰਾਬ ਘੁਟਾਲਾ, ਕਲਾਸਰੂਮ ਘੁਟਾਲਾ ਔਰ ਹੋਰ ਬੜੇ ਘੁਟਾਲੇ, ਇਹਨੇ ਉਹਨਾਂ ਦੀ ਪੈਰਵਾਈ ਕਰਕੇ ਦਿੱਤਾ। ਦੂਸਰਾ, ਕਿਸਾਨਾਂ ਦੀ ਜਿਹੜੀ ਝੋਨੇ ਦੀ ਲੁੱਟ ਹੋਈ ਆ, ਉਹ ਬੜੀ ਇੱਕ ਹੈਰਾਨਜਨਕ ਗੱਲ ਹੋਈ ਕਿ 35-40 ਸਾਲ ਬਾਅਦ ਸਾਡਾ ਝੋਨੇ ਦੀ ਫਸਲ ਦਾ ਕਿਸੇ ਨੂੰ ਲਗਭਗ ਔਸਤਨ ਪੰਜਾਬ 'ਚ 150 ਰੁਪਏ ਪ੍ਰਤੀ ਕੁਇੰਟਲ ਘੱਟ ਮਿਲਿਆ ਤੇ ਮਾਝੇ ਵਿੱਚ ਤਾਂ 300-400 ਰੁਪਇਆ ਕੁਇੰਟਲ ਦਾ ਘੱਟ ਝੋਨੇ ਦਾ ਅਦਾਇਗੀ ਹੋਈ। ਇਹ ਇੱਕ ਪਲੈਨਡ ਐਕਸਪਲੋਇਟੇਸ਼ਨ ਸੀਗੀ, ਕਿਉਂਕਿ ਕੇਂਦਰ ਸਰਕਾਰ ਨੇ ਤਾਂ 43,000 ਕਰੋੜ ਦੀ ਕੈਸ਼ ਕ੍ਰੈਡਿਟ ਲਿਮਿਟ ਭੇਜਤੀ ਪੰਜਾਬ ਸਰਕਾਰ ਨੂੰ, ਇੱਕ ਡੇਢ ਮਹੀਨਾ ਪਹਿਲਾਂ ਭੇਜਤੀ ਸਤੰਬਰ 'ਚ, ਤੇ ਇਹ ਝੋਨਾ ਜਦੋਂ ਨਹੀਂ ਚੱਕਿਆ ਗਿਆ, ਜਾਣਬੁੱਝ ਕੇ ਅਫਸਰ ਮੰਡੀਆਂ 'ਚ ਨਹੀਂ ਗਏ। ਮੇਰਾ ਮੰਨਣਾ ਵਾ ਕਿ ਇਹ ਘੱਟੋ ਘੱਟ 5000 ਕਰੋੜ ਰੁਪਏ ਦਾ ਘੁਟਾਲਾ ਔਰ ਇਸ ਗੱਲ ਦੀ ਆਵਾਜ਼ ਵਿਧਾਨ ਸਭਾ ਦੇ ਵਿੱਚ ਸਾਡੇ ਐਮਐਲਏਜ਼ ਨੇ ਤੇ ਅਸੀਂ ਉਠਾਈ ਉੱਥੇ। ਇਸ ਤਰ੍ਹਾਂ ਨਾਲ ਇੱਕ ਤਾਂ ਇਹ ਸਰਕਾਰ ਐਂਟੀ ਸਿੱਖ ਵੀ ਸਾਬਤ ਹੋ ਚੁੱਕੀ ਹੈ, ਐਨਐਸਏ ਲਾ ਕੇ, ਯੂਆਪਾ ਲਾ ਕੇ, ਔਰ ਕਿਸਾਨ ਵਿਰੋਧੀ ਸਾਬਤ ਹੋ ਗਈ ਆਪਣੀਆਂ ਇਹਨਾਂ ਦੇ ਜੋ। ਹੁਣ ਦੇਖੋ ਤਾਜ਼ੇ ਕੀ ਕਰ ਰਹੇ ਨੇ, ਕਿਉਂਕਿ ਹੁਣ ਹਿੱਲ ਚੁੱਕੇ ਨੇ। ਜਿਹੜੀ ਲੋਕਾਂ ਦੀ ਕਚਹਿਰੀ ਵਿੱਚ ਇਹ ਬਹੁਤ ਬੁਰੀ ਤਰ੍ਹਾਂ ਨਾਲ ਇਹ ਨੈਗੇਟਿਵ ਗ੍ਰਾਫ 'ਚ ਆ, ਇਹਨਾਂ ਨੇ ਹੁਣ ਕੰਮ ਸ਼ੁਰੂ ਕਰਤਾ ਜੀ ਯੁੱਧ ਨਸ਼ੇ ਵਿਰੁੱਧ। ਅੱਛਾ, ਤੁਸੀਂ ਮੈਨੂੰ ਦੱਸੋ, 3 ਸਾਲ ਸੁੱਤੇ ਰਹੇ, ਅੱਜ ਹੁਣ ਤੁਰੰਤ ਲੋਕਾਂ ਦੇ ਬੁਲਡੋਜ਼ਰਾਂ ਨਾਲ ਘਰ ਢਾਹ ਰਹੇ ਨੇ। ਆ ਜਿਹੜੀ ਕਾਂਸਟੇਬਲ ਅਮਨਦੀਪ ਕੌਰ ਫੜੀ ਗਈ ਆ, ਕੀ ਹੋ ਸਕਦਾ, ਅਸੀਂ ਮੰਨ ਸਕਦੇ ਕਿ ਇੱਕ ਸਿਪਾਹੀ ਲੈਵਲ ਦੀ ਔਰਤ 2 ਕਰੋੜ ਦੀ ਕੋਠੀ ਬਣਾ ਕੇ ਬੈਠੀ ਹੋਵੇ ਤੇ ਉਹਦੇ ਉੱਤੇ ਕੋਈ ਪੁਸ਼ਤ ਪਨਾਹੀ ਨਾ ਕਰਦਾ ਹੋਵੇ? ਜਾਣ ਬੁੱਝ ਕੇ ਪੁਲਿਸ ਨੇ, ਭਗਵੰਤ ਮਾਨ ਨੇ ਇਹ ਜਾਂਚ ਨੂੰ ਉੱਥੇ ਦਬਾ ਦਿੱਤਾ, ਕਿਉਂਕਿ ਉਹਦੇ ਕਨੈਕਸ਼ਨਸ ਅੱਗੇ ਆਈਪੀਐਸ ਆਫਸਰਸ ਨਾਲ ਆ ਰਹੇ ਨੇ ਔਰ ਉਹਨਾਂ ਲੋਕਾਂ ਨਾਲ ਆ ਰਹੇ ਜਿਨ੍ਹਾਂ ਦੀਆਂ ਸੈਕਸ ਆਡੀਓ ਟੇਪਸ ਚੱਲ ਰਹੀਆਂ। ਸੋ ਯੁੱਧ ਨਸ਼ੇ ਵਿਰੁੱਧ ਵੀ ਫਰਾਡ ਹੈ। ਔਰ ਇਹ ਗਰੀਬਾਂ ਦੇ ਘਰ, ਮੈਂ ਜਿੱਦਾਂ ਕਿਹਾ, ਤੁਸੀਂ ਦੇਖੋ ਗੱਲ ਇਹ ਆ ਕਿ ਫਰਜ਼ ਕਰੋ ਕੋਈ 10 ਬੰਦਿਆਂ ਦਾ ਪਰਿਵਾਰ ਹੈ, ਉਹਦੇ ਚੋਂ ਇੱਕ ਵਿਅਕਤੀ ਕੋਈ ਅਗਰ ਗਲਤ ਕੰਮ ਕਰਦਾ, ਤੁਸੀਂ ਬਾਕੀ 9 ਬੰਦਿਆਂ ਨੂੰ ਸਜ਼ਾ ਨਹੀਂ ਨਾ ਦੇ ਸਕਦੇ। ਔਰ ਸੁਪਰੀਮ ਕੋਰਟ ਦੇ ਆਦੇਸ਼ ਨੇ। ਇਹ ਵੀ ਮਾਡਲ ਜਿਹੜਾ ਬੁਲਡੋਜ਼ਰ ਪੋਲਿਟਿਕਸ ਦਾ ਮਾਡਲ, ਇਹ ਵੀ ਬੀਜੇਪੀ ਦਾ ਚੱਕਿਆ ਹੋਇਆ ਯੂਪੀ ਦਾ ਮਾਡਲ ਹੈ। ਸਿੱਖਿਆ ਕ੍ਰਾਂਤੀ, ਮਤਲਬ ਬਾਥਰੂਮਾਂ ਤੱਕ ਹੁਣ ਨੀਂਹ ਪੱਥਰ ਰੱਖਣ ਲੱਗ ਗਏ ਨੇ। ਕਦੀ ਕਿਸੇ ਸਰਕਾਰ ਨੇ ਇਸ ਲੈਵਲ ਤੱਕ ਨਹੀਂ ਗਏ, ਟਾਇਲਟ ਦਾ ਉਦਘਾਟਨ ਕਰ ਰਹੇ ਨੇ। ਮਗਰਲੀਆਂ ਸਰਕਾਰਾਂ ਦੀਆਂ ਕਲਾਸਰੂਮ, ਦੀਵਾਰਾਂ, ਲੈਬਸ, 25,000 ਨੀਂਹ ਪੱਥਰ ਨਵਾਂ ਰੱਖਿਆ ਜਾ ਰਿਹਾ। ਮਤਲਬ ਇਹਨਾਂ ਨੂੰ ਐਂ ਲੱਗਦਾ ਕਿ ਇਸ਼ਤਿਹਾਰ ਲਾ ਕੇ, ਨੀਂਹ ਪੱਥਰ ਲਾ ਕੇ, ਪਬਲਿਸਿਟੀ ਕਰਕੇ ਅਸੀਂ ਲੋਕਾਂ ਦੇ ਦਿਲ ਜਿੱਤ ਲਾਂਗੇ। ਇਹ ਲੋਕਾਂ ਦੇ ਮਨਾਂ ਚੋਂ ਲੱਥ ਚੁੱਕੇ ਨੇ। ਦੇਖੋ, ਪਰਸੋਂ ਚੌਥ ਡੀਸੀ ਫਰੀਦਕੋਟ ਦਾ ਹੁਕਮ ਦੇਖੋ ਤੁਸੀਂ, ਇੱਕ ਉਹ ਆਪਣੇ ਡੀਓ ਨੂੰ ਲਿਖ ਰਹੀ ਹੈ ਕਿ ਹਰ ਸਕੂਲ ਦੇ 9ਵੀਂ ਤੋਂ 12ਵੀਂ ਦੇ ਬੱਚਿਆਂ ਦੇ 10-10 ਦੇ ਗਰੁੱਪ ਬਣਾ ਕੇ, ਇੱਕ ਟੀਚਰ ਲਾ ਕੇ ਤੇ ਕੈਮਿਸਟਾਂ ਦੀਆਂ ਸ਼ਾਪਸ ਦੇ ਉੱਤੇ ਜਾ ਕੇ ਚੈਕਿੰਗ ਕਰੋ, ਕੋਈ ਨਸ਼ਾ ਤਾਂ ਨਹੀਂ ਵੇਚ ਰਿਹਾ। ਮਤਲਬ ਬੱਚਿਆਂ ਨੂੰ ਪੜ੍ਹਾਈ ਤੋਂ ਕਿੱਧਰਲੇ ਪਾਸੇ ਲਾ ਰਹੇ ਨੇ ਤੇ ਨਸ਼ਾ ਤਸਕਰਾਂ ਦੇ ਸਾਹਮਣੇ ਐਕਸਪੋਜ਼ ਕਰ ਰਹੇ ਨੇ। ਇਸ ਤਰ੍ਹਾਂ ਦੀਆਂ ਮੂਰਖਾਨਾ ਹਰਕਤਾਂ ਦਾ ਅੱਜ ਖੁਲਾਸਾ ਕੀਤਾ। ਕੇਜਰੀਵਾਲ ਔਰ ਸਿਸੋਡੀਆ, they have no business in Punjab. They are rejected leaders of Delhi, tainted leaders of Delhi. ਸ਼ਰਾਬ ਘੁਟਾਲੇ ਦੇ ਵਿੱਚ ਡੇਢ ਡੇਢ ਸਾਲ ਜੇਲ੍ਹਾਂ ਕੱਟੀਆਂ ਨੇ। ਉਹ ਸਾਡੇ ਮਿਨਿਸਟਰਾਂ ਦੇ ਘਰਾਂ ਤੇ ਕਬਜ਼ਾ ਕਰ ਲਿਆ ਉਹਨਾਂ ਨੇ। ਮੈਨੂੰ ਤਾਂ ਇੱਕ ਮਿਨਿਸਟਰ ਬਾਰੇ ਜਾਣਕਾਰੀ ਮਿਲੀ ਕਿ ਸਿਸੋਡੀਏ ਨੇ ਉਹਦਾ ਸਰਕਾਰੀ ਘਰ ਕਬਜ਼ਾ ਕਰ ਲਿਆ, ਉਹਦੀ ਸਰਕਾਰੀ ਗੱਡੀ ਖੋਹ ਲਈ ਆ। ਉਹਦੇ ਅਫਸਰਾਂ ਨੂੰ ਮਾਈਨਸ ਦਾ ਮਿਨਿਸਟਰ ਬੁਲਾ ਕੇ ਆਰਡਰਸ ਪਾਸ ਕੀਤੇ ਜਾਂਦੇ ਨੇ ਤੇ ਮਿਨਿਸਟਰ ਨੂੰ ਕਹਤਾ ਤੂੰ ਸਿਰਫ ਘੁੱਗੀ ਮਾਰ ਦੇ। ਸੋ ਮੈਂ ਮਿਨਿਸਟਰਸ ਨੂੰ ਕਹਿਣਾ ਕਿ ਇੰਨੇ ਜ਼ਿਆਦਾ ਵੱਡੇ ਪੱਧਰ ਦੇ ਉੱਤੇ ਗੁਲਾਮ ਮਤ ਬਣੋ, ਆਪਣੇ ਪੰਜਾਬ ਦੀ ਖਾਤਰ ਆਵਾਜ਼ ਉਠਾਓ ਔਰ ਪੰਜਾਬ ਦੇ ਲੋਕਾਂ ਦੀ ਹਿਫਾਜ਼ਤ ਕਰੋ, ਵਰਨਾ ਇਹ ਸਾਰਾ ਕੁਝ ਲੁੱਟ ਕੇ ਲੈ ਜਾਣਗੇ। ਸਾਡਾ ਕਰਜ਼ਾ ਅੱਜ ਤੁਸੀਂ ਦੇਖ ਰਹੇ ਹੋ ਪੰਜਾਬ। ਸੋ ਇਹ ਸਾਰੀਆਂ ਗੱਲਾਂ ਦੀ ਅੱਜ ਇੱਥੇ ਗੱਲਬਾਤ ਹੋਈ।
ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਯਾਰੀ ਪੱਕੀ ਤੇ ਮੈਨੀਫੈਸਟੋ ਆਪੋ ਆਪਣਾ, ਅਸੀਂ ਮੈਨੀਫੈਸਟੋ ਲੈ ਕੇ ਜਾਵਾਂਗੇ।
ਦੇਖੋ, ਮੁੱਖ ਮੰਤਰੀ ਦੀ ਜ਼ੁਬਾਨ ਤੇ ਹੁਣ ਕਿਸੇ ਨੂੰ ਭਰੋਸਾ ਨਹੀਂਗਾ। ਦੇਖੋ, ਕੱਲ ਹੰਸਰਾਜ ਜੀ ਦੀ ਧਰਮ ਪਤਨੀ ਦਾ ਭੋਗ ਸੀਗਾ।
ਉੱਥੇ ਉਹਨੇ ਜਦੋਂ ਗਿਆ ਤੇ ਅੱਗੇ ਡਾਕਟਰ ਬਰਜਿੰਦਰ ਸਿੰਘ ਹਮਦਰਦ ਅਜੀਤ ਵਾਲੇ ਦੇਖੇ, ਸਿੱਧਾ ਹੀ ਪੈਰ ਫੜ ਲਏ। ਮਤਲਬ ਇਹਦੀ 'ਚ ਗਲਤ ਕਿਹੜੀ ਤੇ ਯਕੀਨ ਕਰਾਂਗੇ? ਉਸ ਤੇ ਯਕੀਨ ਕਰਾਂਗੇ ਜਿਹੜਾ ਵਿਜੀਲੈਂਸ ਇਨਕੁਆਇਰੀ ਆਰਡਰ ਕਰਕੇ ਤੇ ਉਹਨੂੰ ਛਾਪੇ ਮਾਰੇ, ਉਹਨੂੰ ਸੁਪਰੀਮ ਕੋਰਟ ਤੱਕ ਜਾਣ ਤੇ ਮਜਬੂਰ ਕੀਤਾ, ਉਸ ਗੱਲ ਤੇ ਯਕੀਨ ਕਰੀਏ ਕਿ ਕੱਲ੍ਹ ਵਾਲੀ ਗੋਡਿਆਂ ਵਾਲੇ ਤੇ? ਸੋ ਪੰਜਾਬ ਦਾ ਭਗਵੰਤ ਮਾਨ ਦੀਆਂ ਜਿਹੜੀਆਂ ਫਰੋਡੂਲੈਂਟ ਪੋਲਿਟਿਕਸ ਹੈ, ਇੱਕ ਝੂਠ ਦਾ ਜਿਹੜਾ ਇੱਕ ਤਰੀਕਾ ਬਣਾ ਲਿਆ, ਐਵੇਂ ਹੀ ਕਹਾਣੀਆਂ ਸੁਣਾਈ ਜਾਂਦਾ ਕਿ ਮੈਨੂੰ ਇੱਕ ਬਜ਼ੁਰਗ ਔਰਤ ਮਿਲੀ ਸੀ, ਉਹਨੇ ਕਿਹਾ ਕਾਕਾ ਤੂੰ ਬਹੁਤ ਵਧੀਆ ਕੰਮ ਕਰਦਾ, ਇੱਕ ਬਜ਼ੁਰਗ ਮਿਲਿਆ ਸੀਗਾ। ਅੱਜ ਦੇਖੋ ਮਾਝੇ ਦੀ ਧਰਤੀ ਤੋਂ ਆਵਾਜ਼ ਲਾਈ ਆ, ਹਰਮਿੰਦਰ ਗਿੱਲ ਸੀਗੇ ਇੱਥੇ ਆਏ, ਹਰਪ੍ਰਤਾਪ ਸਿੰਘ ਅਜਨਾਲਾ, ਉਹਨਾਂ ਨੇ ਕਿਹਾ ਦੱਸੋ ਮਾਝੇ ਵਾਲਿਓ, ਕੋਈ ਕਹਿੰਦਾ 40-50 ਹਜ਼ਾਰ ਨੌਕਰੀ ਦਿੱਤੀ ਆਪਾਂ ਨੂੰ, ਯਾਰ ਮਿਲੀ ਨੌਕਰੀ ਕੋਈ? ਕਿਤੇ ਨਹੀਂ ਨੌਕਰੀ ਹੈਗੀ। ਵਾਈਟ ਪੇਪਰ ਅਗਰ ਜਾਰੀ ਹੋਵੇਗਾ, ਅਸੀਂ ਕਰਾਂਗੇ ਨੈਕਸਟ ਗਵਰਨਮੈਂਟ 'ਚ, ਤੁਹਾਨੂੰ ਪਤਾ ਲੱਗ ਜਾਊਗਾ ਸਾਰੀਆਂ ਨੌਕਰੀਆਂ ਅਗਰ ਦਿੱਤੀਆਂ ਨੇ ਉਹ ਸਾਰੀਆਂ ਹਰਿਆਣਾ ਰਾਜਸਥਾਨ ਵਾਲੇ ਲੈ ਗਏ, ਕਿਉਂਕਿ ਸਾਡੇ ਕੋਲ ਗੈਰ ਪੰਜਾਬੀਆਂ ਵਾਲਾ ਰੋਕਣ ਵਾਲਾ ਉੱਤਰਾਖੰਡ ਤੇ ਹਿਮਾਚਲ ਪ੍ਰਦੇਸ਼ ਵਾਲਾ ਲਾਅ ਹੀ ਹੈ ਨਹੀਂ। ਇਹ ਸਾਰੀਆਂ ਗੱਲਾਂ।
ਖਹਿਰਾ ਸਾਹਿਬ, ਤਰਨਤਾਰਨ ਹਲਕਾ ਜਿਹੜਾ ਲਵਾਰਸ ਪਿਆ, ਕਾਂਗਰਸ ਦਾ ਕੋਈ ਵੀ ਇੰਚਾਰਜ ਨਹੀਂ ਹੈਗਾ ਤੇ ਵਰਕਰ ਆਪਣੇ ਆਪ ਨੂੰ ਲਵਾਰਸ ਹੀ ਸਮਝਦਾ ਹੈ।
ਦੇਖੋ ਇਸ ਤਰ੍ਹਾਂ ਵਾ, ਇਹ ਨਾ ਸਾਡਾ ਇੱਕ ਸਿਸਟਮੈਟਿਕ ਢੰਗ ਨਾਲ ਪਾਰਟੀ ਚੱਲਦੀ ਆ। ਇਹ ਕੰਮ ਸਾਡੇ ਜਿਹੜੇ ਜਨਰਲ ਸੈਕਟਰੀ ਬਣੇ ਨੇ ਮਿਸਟਰ ਭੂਪੇਸ਼ ਬਘੇਲ ਔਰ ਰਾਜਾ ਵੜਿੰਗ, ਇਹਨਾਂ ਨੇ ਬੈਠ ਕੇ ਜਿਹੜੇ ਵੀ ਕਨਸਟੀਟੂਐਂਸੀ ਵਿੱਚ ਸਾਡੇ ਹਲਕਾ ਇੰਚਾਰਜ ਨਹੀਂ ਗਏ ਜਾਂ ਜਿਹੜੇ ਕੈਂਡੀਡੇਟ ਨਹੀਂ ਗਏ, ਉਹ ਉਹਨਾਂ ਦੀ ਕਰਨਗੇ। ਪਰ ਇੱਕ ਗੱਲ ਮੈਂ ਕਹਿ ਸਕਦਾ ਕਿ ਪਿਛਲੇ ਦਿਨਾਂ 'ਚ ਔਰ ਅੱਜ ਜੋ ਇਕੱਠ ਕੀਤਾ ਉਹਦੇ 'ਚ ਕਿਰਨਜੀਤ ਸਿੰਘ ਨੇ ਬੜਾ ਜ਼ੋਰ ਲਾਇਆ ਵਾ ਔਰ ਮੈਂ ਇਹ ਜਿਹੜੇ ਲੋਕਾਂ ਦੇ ਜਜ਼ਬਾਤ ਨੇ ਆਪਣੀ ਪਾਰਟੀ ਤੱਕ ਪਹੁੰਚਦੇ ਜ਼ਰੂਰ ਕਰਾਂਗਾ।
ਖਹਿਰਾ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸਰਕਾਰ ਨੇ ਛੇੜੀ ਆ ਤੇ ਔਰ ਗਰੀਬਾਂ ਦੇ ਜਿਹੜੇ ਘਰ ਢਾਏ ਜਾ ਰਹੇ ਨੇ, ਕੀ ਤੁਹਾਡੀ ਸਰਕਾਰ ਆਉਣ ਤੇ ਉਹਨਾਂ ਗਰੀਬਾਂ ਨੂੰ ਇਨਸਾਫ ਮਿਲੇਗਾ?
100% ਇਹ ਸਾਡਾ ਨੈਤਿਕ ਫਰਜ਼ ਹੈ ਜੀ। ਜਿਨ੍ਹਾਂ ਲੋਕਾਂ ਨਾਲ ਬਦਲਾਖੋਰੀ ਹੋ ਕੇ ਪਰਚੇ ਦਰਜ ਹੋਏ ਨੇ ਔਰ ਜਿਹੜੇ ਪੁਲਿਸ ਵਾਲਿਆਂ ਤੇ ਇੱਕ ਸਿਆਸੀ ਆਦਮੀ ਨੇ ਕਰਾਏ, ਉਹਨਾਂ ਦੇ ਖਿਲਾਫ ਉਲਟਾ ਕਾਰਵਾਈ, ਕਿਉਂਕਿ ਅਸੀਂ ਇੱਕ ਬਦਲਾਖੋਰੀ ਦਾ ਕਮਿਸ਼ਨ ਸੈਟਅਪ ਕਰਾਂਗੇ ਜਿਹੜਾ ਜਿਨ੍ਹਾਂ ਦੇ ਖਿਲਾਫ ਹੋਈ ਆ ਉਹਨਾਂ ਨੂੰ ਕੁਆਸੀ ਜੁਡੀਸ਼ੀਅਲ ਪਾਵਰਸ ਦਿਆਂਗੇ, ਮੈਜਿਸਟਰੀਅਲ ਪਾਵਰਸ, ਤਾਂ ਕਿ ਉਹ ਟ੍ਰਾਇਲ ਕਰਕੇ ਤੇ ਸਜ਼ਾ ਦੇ ਸਕਣ। ਕੱਲੀ ਸਜ਼ਾ ਨਹੀਂ ਦਿਆਂਗੇ, ਪਰਚੇ ਕੈਂਸਲ ਨਹੀਂ ਕਰਾਂਗੇ, ਇਹਨਾਂ ਲੋਕਾਂ ਨੂੰ ਫੜ ਕੇ ਉਲਟਾ ਅੰਦਰ ਦਿਆਂਗੇ। ਉਹਦੇ ਨਾਲ ਕੀ ਹੁੰਦਾ ਕਿ ਪੁਲਿਸ ਨੂੰ ਆਪਣਾ ਫਰਜ਼ ਸਮਝ ਆਉਂਦਾ ਤੇ ਗਾਂਹ ਨੂੰ ਕੋਈ ਪੁਲਿਸ ਗਲਤ ਕੰਮ ਨਹੀਂ। ਜਿਹੜੇ ਘਰ ਢਾਏ ਨੇ, ਮੈਂ ਕਿਹਾ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਉਲੰਘਣਾ ਵਾ ਔਰ ਯੂਪੀ ਦਾ ਯੋਗੀ ਅਦਿੱਤਿਆਨਾਥ ਦਾ ਬੀਜੇਪੀ ਦਾ ਮਾਡਲ ਹੈ। ਔਰ ਜਿਹੜੇ ਵੀ ਘਰ ਢਾਏ ਗਏ ਨੇ, ਫਰਜ਼ ਕਰੋ ਅੱਜ ਆਦਮੀ ਲੈਟਸ ਸੇ ਕਿਸੇ ਨੂੰ ਸੈਸ਼ਨ ਕੋਰਟ ਤੋਂ ਸਜ਼ਾ ਹੋਈ ਹੈ, ਕੱਲ੍ਹ ਨੂੰ ਹਾਈ ਕੋਰਟ ਤੋਂ ਉਹ ਬਰੀ ਹੋ ਜਾਂਦਾ ਤੇ ਕੀ ਕੇਜਰੀਵਾਲ ਤੇ ਭਗਵੰਤ ਮਾਨ ਘਰ ਬਣਾ ਕੇ ਦੇਣ? ਇਹ ਸਾਰੀਆਂ ਜਿਹੜੀਆਂ ਅਨਕਨਸਟੀਟਿਊਸ਼ਨਲ ਇਲੀਗੈਲਿਟੀਜ਼ ਜਿਹੜੀਆਂ ਇਹਨਾਂ ਨੇ ਕਮਿਟ ਕੀਤੀਆਂ ਨੇ, ਇਹਨਾਂ ਸਾਰਿਆਂ ਦੀ 100% ਜਾਂਚ ਕਰਾਵਾਂਗੇ ਔਰ ਅਕਾਊਂਟੇਬਲ ਹੋਲਡ ਕਰਾਂਗੇ।
ਸਬ ਇੰਸਪੈਕਟਰ ਦੀ ਮੌਤ ਵੀ ਹੋਈ ਹੈ।
ਬਹੁਤ ਮਾੜੀ ਗੱਲ ਹੈ, ਬਹੁਤ ਘਿਨਾਉਣੀ ਹਰਕਤ ਹੈ। ਦੇਖੋ, ਜੇ ਪੰਜਾਬ ਦੇ ਵਿੱਚ ਵਰਦੀਧਾਰੀ ਮਹਿਫੂਜ਼ ਨਹੀਂਗੇ ਇਹਨਾਂ ਬਦਮਾਸ਼ਾਂ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ, ਕਿਸ ਤਰ੍ਹਾਂ ਡੀਐਸਪੀ ਦੀ ਹਾਜ਼ਰੀ 'ਚ, ਐਸਐਚਓ ਦੀ ਹਾਜ਼ਰੀ 'ਚ ਉਹਨਾਂ ਦਾ ਹਥਿਆਰ ਖੋਲ੍ਹ ਕੇ ਗੋਲੀਆਂ ਮਾਰ ਦਿੱਤੀਆਂ, ਇਹਦਾ ਮਤਲਬ ਇਹਨਾਂ ਦੇ ਹੌਸਲੇ ਇੰਨੇ ਬੁਲੰਦ ਨੇ। ਔਰ ਮੈਂ ਪੁਲਿਸ ਨੂੰ ਅਪੀਲ ਕਰੂੰਗਾ ਕਿ ਇਹਨਾਂ ਦੇ ਗਲਤ ਗੱਲਾਂ ਮਤ ਸਵੀਕਾਰ ਕਰੋ। ਤੁਹਾਡਾ ਕੰਮ ਹੈ to uphold rule of law and order in Punjab.
ਤੁਸੀਂ ਇਹਨਾਂ ਦੇ ਗਲਤ ਹਦਾਇਤਾਂ ਨੂੰ ਇਨਕਾਰ ਦਿਓ, ਕਿੰਨਿਆਂ ਨੂੰ ਬਦਲ ਦੇਣਗੇ, ਕਿੰਨਿਆਂ ਤੋਂ ਗਲਤ ਕੰਮ ਕਰਾਉਣ ਦੇ ਉਪਰਾਲੇ ਕਰਨਗੇ। ਜਦੋਂ ਤੁਹਾਡੀ ਯੂਨਿਟੀ ਹੋ ਗਈ ਪੁਲਿਸ ਫੋਰਸ ਦੀ ਕਿ ਅਸੀਂ ਗਲਤ ਕੰਮ ਨਹੀਂ ਕਰਨਾ, ਸਾਡੇ ਤੁਸੀਂ ਅਫਸਰਾਂ ਨੂੰ ਮਰਵਾ ਰਹੇ ਹੋ, ਉਦੋਂ ਇਹ ਕੰਮ ਸਾਰਾ ਜਿਹੜਾ ਇਹਨੂੰ ਨੱਥ ਪੈ ਜਾਊ।
ਵਿਧਾਨ ਸਭਾ ਦੇ ਵਿੱਚ ਖਹਿਰਾ ਸਾਹਿਬ ਨੂੰ ਨਹੀਂ ਬੋਲਣ ਦਿੱਤਾ ਜਾਂਦਾ, ਸਪੀਕਰ ਬੰਦ ਕਰ ਦਿੱਤਾ ਜਾਂਦਾ ਹੈ। ਖਹਿਰਾ ਸਾਹਿਬ ਦਾ ਕਿਹੋ ਜਿਹਾ ਡਰ ਹੈ ਜਿਹੜਾ ਇਹਨਾਂ
ਨਹੀਂ, ਦੇਖੋ, ਮੈਂ ਤਾਂ ਇੱਕ ਸਧਾਰਨ ਇਨਸਾਨ ਹਾਂ ਜੀ, ਪਰ ਮੈਨੂੰ ਲੱਗਦਾ ਕਿ ਮੇਰੇ ਮੁੱਦਿਆਂ ਦਾ ਜਵਾਬ ਕੋਈ ਨਹੀਂ ਸਪੀਕਰ ਕੋਲ, ਭਗਵੰਤ ਮਾਨ ਦੇ ਕੋਲ। ਜਿਹੜੇ ਮੈਂ ਮੁੱਦੇ ਉਠਾਉਣਾ ਕਿ ਗੈਰ ਪੰਜਾਬੀਆਂ ਦਾ ਨੂੰ ਰੋਕਣ ਦਾ ਬਿੱਲ ਕਿਉਂ ਨਹੀਂ ਤੁਸੀਂ ਲਿਆਂਦਾ, ਪਾਕਿਸਤਾਨ ਦੇ ਨਾਲ ਪੰਜਾਬ ਦਾ ਵਪਾਰ ਦਾ ਬਾਰਡਰ ਖੁੱਲ੍ਹਣਾ ਚਾਹੀਦਾ, ਸਾਡੇ ਪੰਜਾਬ ਦੇ ਦਰਿਆਈ ਪਾਣੀਆਂ ਦੀ ਲੁੱਟ ਹੋਈ ਉਹਦਾ ਹਿਸਾਬ ਹੋਣਾ ਚਾਹੀਦਾ, ਜਿਹੜਾ ਗੰਦਲਾ ਪਾਣੀ ਹੋ ਰਿਹਾ ਬੁੱਢੇ ਨਾਲਿਆਂ ਦਰਿਆਵਾਂ ਦਾ, ਉਹ ਬਦਲਾਖੋਰੀ ਦੀ ਰਾਜਨੀਤੀ, ਇਹਨਾਂ ਗੱਲਾਂ ਦਾ ਜਦੋਂ ਜਵਾਬ ਕੋਈ ਨਹੀਂ, ਮੇਰਾ ਮਾਈਕ ਬੰਦ ਕਰਨ। ਔਰ ਜਿਹੜਾ ਸਪੀਕਰ ਹੈ ਇਹ ਪਰਸਨਲ ਮੇਰੇ ਨਾਲ ਰੰਜਿਸ਼ ਕੱਢ ਰਿਹਾ। ਮੈਂ ਤਾਂ ਪੁੱਛਣਾ ਚਾਹੁੰਦਾ ਸਪੀਕਰ ਕੁਲਤਾਰ ਨੂੰ ਕਿ ਤੇਰੀ ਕੋਈ ਮੈਂ ਪੈਲੀ ਤੇ ਕਬਜ਼ਾ ਕੀਤਾ ਵਾ, ਕੋਈ ਤੇਰਾ ਘਰ ਦੱਬਿਆ ਵਾ? ਪਤਾ ਤਾਂ ਲੱਗੇ ਲੋਕਾਂ ਨੂੰ ਵੀ ਤੂੰ ਇੰਨੀ ਨਫ਼ਰਤ ਕਿਉਂ ਕਰਦਾ। ਜਾਂ ਫਿਰ ਇਹ ਦੱਸ ਕਿ ਇਹ ਹਦਾਇਤ ਕੇਜਰੀਵਾਲ ਤੇ ਭਗਵੰਤ ਮਾਨ ਦੀ ਕਿ ਖਹਿਰੇ ਨੂੰ ਬੋਲਣ ਹੀ ਨਹੀਂ ਦੇਣਾ। ਅੱਛਾ, ਹੁਣ ਦੱਸੋ ਮੈਨੂੰ, ਤੁਹਾਡੇ ਸਾਰਿਆਂ ਦੇ ਜ਼ਰੀਏ ਮੈਂ ਬੋਲ ਰਿਹਾ, ਅੱਜ ਮੈਂ ਹਜ਼ਾਰਾਂ ਦੇ ਇਕੱਠ ਵਿੱਚ ਬੋਲਿਆ ਵਾਂ, ਮੈਂ ਆਪਣੇ ਸੋਸ਼ਲ ਮੀਡੀਆ ਤੇ ਰੋਜ਼ ਬੋਲਦਾ। ਔਰ ਕੁਲਤਾਰ ਨੂੰ ਪੁੱਛਣਾ ਚਾਹੁੰਦਾ ਕਿ ਤੂੰ ਮੇਰੇ ਖਿਲਾਫ ਤਾਂ ਬੜੀ ਜਲਦੀ ਐਕਸ਼ਨ ਲੈਣਾ, ਜਿਹੜੇ ਦੋ ਬੰਦਿਆਂ ਨੇ ਸਾਡੇ ਬਹੁਤ ਸਤਿਕਾਰਯੋਗ ਆ ਰਾਮਗੜੀਆ ਬਰਾਦਰੀ, ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਤੈਨੂੰ ਗੁੱਲੀ ਘੜ ਕਿਹਾ, ਤੇਰੇ 'ਚ ਹੈ ਜਾਨ ਉਹਦੇ ਖਿਲਾਫ ਐਕਸ਼ਨ ਲੈਣ ਦੀ? ਜਾਂ ਤੁਹਾਡਾ ਜਿਹੜਾ ਲਾਲਜੀਤ ਭੁੱਲਰ ਹੈ ਇੱਥੋਂ ਦਾ ਮਿਨਿਸਟਰ, ਇਹਨੇ ਤੈਨੂੰ ਤਰਖਾਣ ਤੇ ਓਏ ਗੁੱਲੀ ਘੜ ਕਿਹਾ, ਤੂੰ ਉਹਦੇ ਖਿਲਾਫ ਕੋਈ ਐਕਸ਼ਨ ਲਿਆ ਸੀਗਾ? ਸੋ ਦੇਅਰਫੋਰ ਮੈਂ ਇਹਨਾਂ ਦੀ ਤਾਈਓ ਕਹਿੰਦਾ ਕਿ ਇਹ ਬੰਧੂਆ ਜਮਾਤ ਆ, ਬੰਧੂਆ ਮਜ਼ਦੂਰਾਂ ਦੀ। ਸਿਰਫ ਇੱਕ ਬੰਦਾ ਇਹਨਾਂ ਦੇ ਵਿੱਚ ਜਿਹੜਾ ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਹੜਾ ਸੱਚ ਪੱਖ ਦੀ ਗੱਲ ਕਰਦਾ, ਬੇਅਦਬੀਆਂ ਦੇ ਖਿਲਾਫ ਬੋਲਦਾ ਔਰ ਨਸ਼ੇ ਦੇ ਖਿਲਾਫ ਬੋਲਦਾ, ਬਾਕੀ ਸਾਰੇ ਬੰਧੂਆ ਮਜ਼ਦੂਰਾਂ ਦੀ ਪਾਰਟੀ।
ਹਲਕਾ ਖੇਮਕਰਨ ਤੋਂ ਵਿਧਾਇਕ ਸਵਰਨ ਸਿੰਘ ਧੁੰਨ ਜੀ ਕਹਿੰਦੇ ਨੇ 3 ਸਾਲਾਂ ਦੇ ਵਿੱਚ ਅਸੀਂ ਬਹੁਤ ਬਦਲਾਅ ਕੀਤਾ ਹੈ, ਬੜੇ ਕਾਰਜ ਕੀਤੇ ਨੇ, ਵਿਕਾਸ ਦੇ ਕਾਰਜ ਕੀਤੇ ਨੇ, ਤੇ ਜੇ ਇਹਨਾਂ ਨੂੰ ਸਾਡੇ ਵਿਕਾਸ ਕਾਰਜ ਨਹੀਂ ਨਜ਼ਰ ਆਉਂਦੇ, ਇਹ ਆਪਣੀਆਂ ਅੱਖਾਂ ਬਣਵਾ ਲੈਣ ਤੇ ਨਹੀਂ ਪਏ ਹੈਗੇ ਤੇ ਮੇਰੇ ਤੋਂ ਲੈ ਲੈਣ।
ਮੈਂ ਕਿਹਾ ਨਾ ਦੇਖੋ, ਦੇਖੋ, ਗੱਲ ਇਹ ਆ, ਇਹ ਜਿਹੜਾ ਜੋ ਇਹਨਾਂ ਨੇ ਵਿਕਾਸ ਦੇ ਪ੍ਰੋਪੇਗੈਂਡਾ ਕੀਤਾ ਉਹ ਇਸ਼ਤਿਹਾਰਾਂ 'ਚ ਆ। ਚੇਨਈ ਵਿੱਚ ਜਾ ਕੇ ਨਾ ਤੁਸੀਂ ਤਾਮਿਲਨਾਡੂ 'ਚ ਤੇ ਕੇਰਲਾ 'ਚ ਅਖਬਾਰ ਚੱਕੋਗੇ, ਉਹਦੇ ਤੇ ਵਿਕਾਸ ਦੇ ਕਾਰਜ ਤੇ ਕੇਜਰੀਵਾਲ ਤੇ ਭਗਵੰਤ ਦੀਆਂ ਫੋਟੋਆਂ ਵਾ। ਏਅਰਪੋਰਟਾਂ ਤੇ ਇਲੈਕਟ੍ਰੋਨਿਕ ਬੋਰਡ ਨੇ, ਡਿਜੀਟਲ, ਰੇਲਵੇ ਸਟੇਸ਼ਨਾਂ ਤੇ, ਸਾਰੇ ਪੰਜਾਬ ਦੀਆਂ ਗਲੀਆਂ ਭਰੀਆਂ। ਇਹ ਸਿਰਫ ਕਾਗਜ਼ੀ ਵਿਕਾਸ ਆ। ਜਿਹੜੇ ਲੋਕੀ ਆਪਾਂ ਤਾਂ ਸਾਰੇ ਜ਼ਮੀਨ ਤੇ ਰਹਿੰਦੇ ਆ, ਪਿਛਲੇ 3 ਸਾਲਾਂ ਵਿੱਚ ਇੱਕ ਨਵੇਂ ਪੈਸੇ ਦਾ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਕੋਈ ਕੰਮ ਨਹੀਂ ਹੋਇਆ।
ਖਹਿਰਾ ਸਾਹਿਬ, ਕੀ ਗੱਲ ਆਉਣ ਵਾਲੇ ਸਮੇਂ 'ਚ ਕਿਰਨਜੀਤ ਮਿੱਠਾ ਜੀ ਨੂੰ ਟਿਕਟ ਤਰਨਤਾਰਨ ਹਲਕੇ ਤੋਂ ਮਿਲ ਸਕਦੀ ਹੈ?
ਇੱਕ ਮਿੰਟ ਭਾਜੀ, ਇੱਕ ਮਿੰਟ।
ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਹਾ ਨਾ ਕਿ ਇਹ ਪਾਰਟੀ ਦਾ ਅਧਿਕਾਰ ਖੇਤਰ ਆ, ਬਿਲਕੁਲ ਤਰੀਕੇ ਦੇ ਨਾਲ ਸਾਡਾ ਸਿਸਟਮ ਚੱਲਦਾ ਵਾ। ਪਰ ਹਾਂ, ਅਸੀਂ ਜਿਹੜੇ ਜਿਹੜੇ ਡਿਜ਼ਰਵਿੰਗ ਉਮੀਦਵਾਰ ਆ ਉਹਨਾਂ ਦੀ ਸਿਫਾਰਿਸ਼ ਤਾਂ 100% ਕਰਾਂਗੇ। ਅਸੀਂ ਆਪ ਅੱਖਾਂ ਨਾਲ ਦੇਖ ਰਹੇ ਜਦੋਂ ਤੁਹਾਡਾ।
ਇੱਕ ਮਿੰਟ ਭਾਜੀ, ਇਹ ਸਰਦਾਰ।